ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ Sukhbir ਸਿੰਘ ਬਾਦਲ ਨੇ ਬੁਲਾਈ ਐਮਰਜੈਂਸੀ ਮੀਟਿੰਗ। Sukhbir ਸਿੰਘ ਬਾਦਲ ਖੁਦ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਸੀ। ਵੱਖ-ਵੱਖ ਹਲਕਿਆਂ ਵਿੱਚ ਲੋਕਾਂ ਦੇ ਨਾਲ ਹੜ੍ਹ ਪੀੜਤਾਂ ਵਿੱਚ ਜਾ ਕੇ ਖੜ੍ਹੇ, ਉਹਨਾਂ ਦੀ ਮਦਦ ਕੀਤੀ, ਜਿਸ ਤੋਂ ਬਾਅਦ Sukhbir ਸਿੰਘ ਬਾਦਲ ਨੂੰ ਨਵੀਂ ਆਸ ਜਾਗੀ ਏ, ਉਮੀਦ ਦੀ ਕਿਰਨ ਜਾਗੀ ਏ, ਜਿਸ ਦੇ ਬਦਲੇ ਹੁਣ Sukhbir ਸਿੰਘ ਬਾਦਲ ਨੇ ਆਪਣੇ ਵਰਕਰਾਂ ਦੇ ਵਿੱਚ, ਆਪਣੇ ਲੀਡਰਾਂ ਦੇ ਵਿੱਚ ਨਵੀਂ ਰੂਹ ਫੂਕਣ ਵਾਸਤੇ ਇਹ ਮੀਟਿੰਗ ਬੁਲਾਈ ਏ। ਕਿੰਨੇ ਵਜੇ ਇਹ ਮੀਟਿੰਗ ਹੋਣ ਜਾ ਰਹੀ ਏ ਔਰ ਇਸ ਮੀਟਿੰਗ ਦੇ ਵਿੱਚ ਕੌਣ-ਕੌਣ ਹਾਜ਼ਰ ਹੋਣਗੇ, ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ Sukhbir ਸਿੰਘ ਬਾਦਲ ਹੁਣ ਆਪਣੇ ਪਿਤਾ ਦੇ ਦੱਸੇ ਹੋਏ ਕਦਮਾਂ 'ਤੇ ਚੱਲੇ ਨੇ। ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਹੂਮ ਮੁੱਖ ਮੰਤਰੀ ਪੰਜਾਬ ਦੇ 5 ਵਾਰ ਬਣੇ, ਉਹ ਇਹਨਾਂ ਕਾਰਨਾਂ ਕਰਕੇ ਹੀ ਬਣੇ। ਜਦੋਂ ਵੀ ਕਿਤੇ ਆਫਤਾਂ ਹੁੰਦੀਆਂ ਤੇ ਉਹ ਖੁਦ ਜਾ ਕੇ ਉਹਨਾਂ ਆਫਤਾਂ ਦੇ ਵਿੱਚ ਖੜ੍ਹਦੇ, ਲੋਕਾਂ ਦੇ ਨਾਲ ਮਿਲਦੇ ਔਰ ਉਹਨਾਂ ਨਾਲ ਦੁੱਖ ਸਾਂਝਾ ਕਰਦੇ ਔਰ ਜੋ ਉੱਥੇ ਰਾਹਤ ਕਾਰਜਾਂ ਲਈ ਪੈਸਾ ਜ਼ਰੂਰਤ ਹੁੰਦਾ ਉਹ ਤੁਰੰਤ ਜਿਹੜੇ ਫੰਡ ਦਾ ਜਿਹੜੇ ਜਾਰੀ ਕਰ ਦਿੰਦੇ ਸੀ। ਸੋ ਇਸੇ ਤਰ੍ਹਾਂ ਹੀ Sukhbir ਸਿੰਘ ਬਾਦਲ ਭਾਵੇਂ ਹੁਣ ਸੱਤਾ ਦੇ ਵਿੱਚ ਨਹੀਂ ਸੀ, ਹੁਣ Sukhbir ਸਿੰਘ ਬਾਦਲ ਨੂੰ ਆਪਣੇ ਪਿਤਾ ਹੋਏ ਦੇ ਦੱਸੇ ਹੋਏ ਰਾਹ 'ਤੇ ਚੱਲਣ ਲਈ ਜਿਹੜਾ ਕਿ ਵੱਖ-ਵੱਖ ਲੀਡਰਾਂ ਦੇ ਵੱਲੋਂ ਕਿਹਾ ਗਿਆ ਔਰ Sukhbir ਸਿੰਘ ਬਾਦਲ ਖੁਦ ਆਪਣੇ ਨਾਲ ਆਪਣੇ ਲੀਡਰਾਂ ਨੂੰ, ਵਰਕਰਾਂ ਨੂੰ ਲਿਜਾ ਕੇ ਵੱਖ-ਵੱਖ ਹਲਕਿਆਂ ਦੇ ਵਿੱਚ ਜਿੱਥੇ ਹੜ੍ਹ ਆਏ ਸੀ ਉੱਥੇ ਗਏ ਔਰ ਆਪਣੇ ਕੋਲੋਂ ਉਹਨਾਂ ਨੇ ਜੋ ਸਹਾਇਤਾ ਕੀਤੀ, ਨਗਦ ਰਾਸ਼ੀ ਦਿੱਤੀ, ਡੀਜ਼ਲ ਦਿੱਤਾ ਤੇ ਲੋਕਾਂ ਦੇ ਨਾਲ ਖੜ੍ਹੇ ਨਜ਼ਰ ਆਏ। Sukhbir ਸਿੰਘ ਬਾਦਲ ਨੂੰ ਲੈ ਕੇ ਲੋਕਾਂ ਨੇ ਵੀ ਹੁਣ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਅੱਜ ਸਾਡੀ ਪੰਜਾਬ ਦੀ ਖੇਤਰੀ ਪਾਰਟੀ ਤੇ ਸਾਡੇ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਹੀ ਸਾਡੀ ਸਾਰ ਲੈ ਰਹੇ ਨੇ, ਹੋਰ ਕੋਈ ਵੀ ਅਜਿਹਾ ਲੀਡਰ ਜਾਂ ਕੋਈ ਪਾਰਟੀ ਜਿਸ ਨੇ ਸਾਡੀ ਸਾਰ ਨਹੀਂ ਲਈ। ਵੱਖ-ਵੱਖ ਪਾਰਟੀਆਂ ਵੱਡੇ ਦਾਅਵੇ ਕਰਦੀਆਂ ਰਹੀਆਂ ਪਰ ਕਿਸੇ ਨੇ ਕੋਈ ਸਹਾਇਤਾ ਨਹੀਂ ਕੀਤੀ ਜੋ Sukhbir ਸਿੰਘ ਬਾਦਲ ਨੇ ਕੀਤੀ। ਜਿਸ ਵੀ ਹਲਕੇ ਵਿੱਚ ਗਏ ਉੱਥੇ ਨਗਦ ਰਾਸ਼ੀ ਦਿੰਦੇ ਹੋਏ ਨਜ਼ਰ ਆਏ, ਡੀਜ਼ਲ ਦਾ ਟੈਂਕ ਨਾਲ ਰੱਖਦੇ ਸੀ, ਉਹ ਡੀਜ਼ਲ ਉੱਥੇ ਜਿਹੜਾ ਟਰੈਕਟਰ ਕੰਮ ਕਰ ਰਹੇ ਸੀ ਬੰਨਾਂ ਦੇ ਉੱਪਰ ਜਾਂ ਲੋਕਾਂ ਨੂੰ ਉੱਥੋਂ ਕੱਢ ਰਹੇ ਸੀ ਉਹਨਾਂ ਨੂੰ ਡੀਜ਼ਲ ਦਿੰਦੇ। ਸੋ ਇਸ ਤੋਂ ਬਾਅਦ Sukhbir ਸਿੰਘ ਬਾਦਲ ਨੂੰ ਲੋਕਾਂ ਨੇ ਦੁਬਾਰਾ ਸੱਤਾ ਵਿੱਚ ਆਉਣ ਲਈ ਜਿਹਾ ਕਿਹਾ ਕਿ ਤੁਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰੋ ਤੇ ਦੁਬਾਰਾ ਸੱਤਾ ਵਿੱਚ Sukhbir ਸਿੰਘ ਬਾਦਲ ਨੂੰ ਲੋਕ ਦੇਖਣਾ ਚਾਹੁੰਦੇ ਨੇ। ਸੋ ਉਸ ਤੋਂ ਬਾਅਦ Sukhbir ਸਿੰਘ ਬਾਦਲ ਜਿਹੜੇ ਆਪਣੇ ਵਰਕਰਾਂ ਨੂੰ ਔਰ ਆਪਣੇ ਲੀਡਰਾਂ ਨੂੰ ਜਿਹੜਾ ਸੁਨੇਹਾ ਦਿੰਦੇ ਨਜ਼ਰ ਆ ਰਹੇ ਕਿ 2027 ਸਮਾਂ ਬਹੁਤ ਨੇੜੇ ਆ ਗਿਆ ਹੈ, ਸਾਰੇ ਹੀ ਇਕੱਠੇ ਹੋ ਜਾਓ ਔਰ ਬਾਹਰ ਨਿਕਲੋ, ਉਦੋਂ ਤੱਕ ਘਰ ਨਹੀਂ ਵੜਨਾ ਜਦੋਂ ਤੱਕ 2027 ਵਿੱਚ ਸਰਕਾਰ ਨਹੀਂ ਬਣ ਜਾਂਦੀ। ਸੋ ਅਕਾਲੀ ਦਲ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣਾ, ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਜੋ ਅੱਜ ਅਕਾਲੀ ਦਲ ਵਿੱਚ ਫੁੱਟ ਪਈ ਹੋਈ ਹੈ, ਇਸ ਫੁੱਟ ਨੂੰ ਖਤਮ ਕਰਨਾ। ਸੋ Sukhbir ਸਿੰਘ ਬਾਦਲ ਨੇ ਜੋ ਕੱਲ ਐਮਰਜੈਂਸੀ ਮੀਟਿੰਗ ਬੁਲਾਈ ਹੈ, ਉਸ ਵਿੱਚ ਸਾਰੇ ਹੀ ਜ਼ਿਲ੍ਹਾ ਪ੍ਰਧਾਨ, ਸਾਰੇ ਹੀ ਹਲਕਾ ਇੰਚਾਰਜਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ ਸਖਤ। ਜਿਹੜਾ ਹਲਕੇ ਦਾ ਇੰਚਾਰਜ ਨਹੀਂ ਪਹੁੰਚੇਗਾ ਉਸ ਮੀਟਿੰਗ ਦੇ ਵਿੱਚ, ਉਸ ਥਾਂ ਤੇ ਉੱਪਰ ਨਵਾਂ ਹਲਕਾ ਇੰਚਾਰਜ ਲਾ ਦਿੱਤਾ ਜਾਵੇਗਾ। ਜਿਹੜਾ ਜ਼ਿਲ੍ਹਾ ਪ੍ਰਧਾਨ ਨਹੀਂ ਪਹੁੰਚੇਗਾ, ਉਹਦੀ ਥਾਂ ਤੇ ਨਵਾਂ ਜ਼ਿਲ੍ਹਾ ਪ੍ਰਧਾਨ ਲਾ ਦਿੱਤਾ ਜਾਵੇਗਾ। ਸੋ Sukhbir ਸਿੰਘ ਬਾਦਲ ਨੇ ਬੜੀ ਸਖਤੀ ਦੇ ਨਾਲ ਪੰਜਾਬ ਦੇ ਵਿੱਚ ਅਕਾਲੀ ਵਰਕਰਾਂ ਤੇ ਲੀਡਰਾਂ ਨੂੰ ਇਹ ਤਾੜਨਾ ਕੀਤੀ ਹੈ ਕਿ ਅੱਜ ਸਾਨੂੰ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੇ ਨਾਲ ਖੜਨਾ ਪਵੇਗਾ। ਅਸੀਂ ਘਰ ਬੈਠੇ ਟਿਕਟਾਂ ਲੈਂਦੇ ਹਾਂ, ਘਰ ਬੈਠੇ ਅਸੀਂ ਜਿਹੜਾ ਮੰਤਰੀਆਂ ਦੀਆਂ ਕੁਰਸੀਆਂ ਲੈਂਦੇ ਹਾਂ, ਪਰ ਜਦੋਂ ਕੋਈ ਆਫਤ ਆਉਂਦੀ ਹੈ ਤਾਂ ਉਸ ਵਕਤ ਸਾਡਾ ਫਰਜ਼ ਬਣਦਾ ਉਹਨਾਂ ਦੇ ਨਾਲ ਖੜਨ ਦਾ। ਸੋ Sukhbir ਸਿੰਘ ਬਾਦਲ ਨੇ ਜੋ 8 ਸਤੰਬਰ ਨੂੰ ਚੰਡੀਗੜ੍ਹ ਮੁੱਖ ਦਫ਼ਤਰ ਵਿਖੇ ਇਹ ਮੀਟਿੰਗ ਬੁਲਾਈ ਹੈ, ਇਸ ਮੀਟਿੰਗ ਦੀ ਜਾਣਕਾਰੀ ਸਾਬਕਾ ਕੈਬਨਿਟ ਮੰਤਰੀ ਦਲਜੀਤ ਸਿੰਘ ਚੀਮਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਮਾਂ ਦੁਪਹਿਰ 2 ਵਜੇ, ਸਥਾਨ ਪਾਰਟੀ ਦਾ ਮੁੱਖ ਦਫ਼ਤਰ ਚੰਡੀਗੜ੍ਹ। ਚੀਮਾ ਨੇ ਦੱਸਿਆ ਕਿ ਮਹੱਤਵਪੂਰਨ ਮੀਟਿੰਗ ਦੇ ਵਿੱਚ ਪਾਰਟੀ ਦੇ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਹਲਕਾ ਇੰਚਾਰਜਾਂ ਨੂੰ ਤੁਰੰਤ ਲਾਜ਼ਮੀ ਹਾਜ਼ਰ ਹੋਣ ਲਈ ਕਿਹਾ ਗਿਆ ਹੈ ਔਰ ਮੀਟਿੰਗ ਦਾ ਮੁੱਖ ਏਜੰਡਾ ਸਿਰਫ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਹੈ, ਅਗਲੀ ਰਣਨੀਤੀ ਤਿਆਰ ਕਰਨਾ ਔਰ ਇਸ ਵਿੱਚ ਚਰਚਾ ਕੀਤੀ ਜਾਵੇਗੀ ਕਿ ਪਾਰਟੀ ਜ਼ਮੀਨੀ ਪੱਧਰ ਤੇ ਰਾਹਤ ਕਾਰਜਾਂ ਨੂੰ ਹੋਰ ਕਿਵੇਂ ਮਜ਼ਬੂਤ ਕਰ ਸਕਦੀ ਹੈ, ਕਿਵੇਂ ਤੇਜ਼ ਕਰ ਸਕਦੀ ਹੈ, ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਤੁਰੰਤ ਸਹਾਇਤਾ ਦੀ ਲੋੜ ਹੈ। ਉਮੀਦ ਹੈ ਕਿ ਇਸ ਮੀਟਿੰਗ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਹੜ੍ਹ ਪੀੜਤਾਂ ਲਈ ਇੱਕ ਵੱਡਾ ਸੰਗਠਨ ਅਤੇ ਵਿਆਪਕ ਰਾਹਤ ਮੁਹਿੰਮ ਦਾ ਵੀ ਐਲਾਨ ਕਰੇਗਾ। ਸੋ Sukhbir ਸਿੰਘ ਬਾਦਲ ਜੋ ਪੰਜਾਬ ਦੇ ਵਿੱਚ ਅਗਲੇ ਮੁੱਖ ਮੰਤਰੀ ਦੇ ਤੌਰ ਤੇ ਵਿਚਰ ਰਹੇ ਨੇ, ਉਹਨਾਂ ਨੂੰ ਵੇਖਿਆ ਜਾ ਰਿਹਾ ਪੰਜਾਬ ਦਾ ਅਗਲਾ ਸੀਐਮ। ਸੋ ਲੋਕਾਂ ਦੇ ਵਿੱਚ ਵੱਡੀ ਆਸ ਜਾਗੀ ਹੈ। ਉੱਥੇ ਬੀਜੇਪੀ ਵੱਲੋਂ ਕੱਲ ਜਿਹੜੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਦੌਰੇ ਤੇ ਆ ਰਹੇ ਨੇ। ਸੋ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਲਗਾਤਾਰ 3 ਵਾਰ ਪੰਜਾਬ ਦੇ ਵਿੱਚ ਬਣੀ, ਜੋ ਹੁਣ ਫਿਰ ਅਕਾਲੀ ਭਾਜਪਾ ਗੱਠਜੋੜ ਹੋਣ ਦੀਆਂ ਵੀ ਸੰਭਾਵਨਾ ਨੇ। ਜੋ Sukhbir ਸਿੰਘ ਬਾਦਲ ਨੇ ਕਦੇ ਵੀ ਭਾਜਪਾ ਦੇ ਖਿਲਾਫ ਕੋਈ ਸ਼ਬਦ ਨਹੀਂ ਬੋਲਿਆ ਔਰ ਭਾਜਪਾ ਤੇ ਅਕਾਲੀ ਦਲ ਜੇ ਗੱਠਜੋੜ ਹੁੰਦਾ ਹੈ ਤਾਂ ਅਗਲੀ ਸਰਕਾਰ ਬਿਲਕੁਲ 100% ਪੰਜਾਬ ਵਿੱਚ ਅਕਾਲੀ ਭਾਜਪਾ ਦੀ ਬਣ ਸਕਦੀ ਹੈ।